ਘਰ ਦੀ ਗਾਂ ਦੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੀਦੇ ਦੇ ਵਿੱਚ। ਚੀਦਾ ਪਿੰਡ ਆ ਜਿਹੜਾ ਇੱਕ ਵੱਡਾ ਪਿੰਡ ਆ ਮਿੱਤਰੋ, ਸੁਖਾਨੰਦ ਦੇ ਨੇੜੇ ਰਹਿ ਜਾਂਦਾ, ਠੱਠੀ ਭਾਈ ਵੀ ਨੇੜੇ ਇਹਨਾਂ ਪਿੰਡਾਂ ਦੇ, ਇਹਨਾਂ ਪਿੰਡਾਂ ਦਾ ਇਹ ਗਵੰਡੀ ਜਿਹਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਸ਼ੌਂਕ ਬਾਈ ਨੂੰ ਐਚ ਐਫ ਬਰੀਡ ਦਾ ਵਾ ਮਿੱਤਰੋ। ਸ਼ੌਂਕ ਵੀ ਇੱਕ ਬਾਕਮਾਲ ਟਿਕਾਣੇ ਦਾ, ਉਹਨਾਂ ਟਿਕਾਣਿਆਂ ਦੇ ਵਿੱਚੋਂ ਇੱਕ ਬ੍ਰਾਂਡਡ ਪੀਸ, ਇੱਕ ਡਾਇਮੰਡ ਪੀਸ ਤੁਹਾਨੂੰ ਵਿਖਾਵਾਂਗੇ ਮਿੱਤਰੋ ਐਚ ਐਫ ਦਾ, ਜਿਹੜਾ ਬਾਈ ਹੁਣਾਂ ਨੇ ਵੇਚਣ ਲਾਇਆ ਵਾ ਮਿੱਤਰੋ। ਚੰਗੇ ਰਿਕਾਰਡ ਦੀ ਆਪ ਆ, ਚੰਗਾ ਹੀ ਅੱਗੇ ਲੱਗਾ ਹੋਇਆ ਮਿੱਤਰੋ। ਸਨੋਮੈਨ ਦੀ ਇਹ ਕਰਮਾਂ ਵਾਲੀ ਆਪ ਆ ਤੇ ਅੱਗੇ ਇਹਨੂੰ ਪਾਈਪਰ ਦਾ ਸੀਮਨ ਜਿਹੜਾ ਲੱਗਾ ਹੋਇਆ, ਪਾਈਪਰ ਦੇ ਸੀਮਨ ਤੋਂ ਇਹ ਗੱਬਣ। ਸਨੋਮੈਨ ਦੇ ਰਿਜ਼ਲਟ ਤੁਸੀਂ ਗੂਗਲ ਮੈਪ ਦੇ ਉੱਤੇ ਸਰਚ ਮਾਰ ਲਿਓ ਤੇ ਇਹਨਾਂ ਦੇ ਬਾਲੇ ਬਾਲੀ ਚਰਚਾ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਫਾਰਮਰ ਆਪ ਜਾਣਦੇ ਆ ਵੀ ਸਨੋਮੈਨ ਦਾ ਰਿਜ਼ਲਟ ਕੀ ਆ। ਤੇ ਅੱਗੇ ਜਿਹੜਾ ਪਾਈਪਰ ਲੱਗਾ ਉਹਦੇ ਬਾਰੇ ਵੀ ਤੁਸੀਂ ਬਹੁਤ ਬਾਕਮਾਲ ਜਾਣਦੇ ਹੋਵੋਗੇ, ਕਿਉਂਕਿ ਜਿਹੜੇ ਸੀਮਨਾਂ ਦੀ ਚਰਚਾ ਹੋਵੇ, ਚਰਚਾ ਤਾਂ ਹੁੰਦੀ ਹੈ ਜਿਨ੍ਹਾਂ ਦੇ ਵਿੱਚ ਕੋਈ ਗੱਲਬਾਤ ਹੋਵੇ। ਆਓ ਕਰਦੇ ਹਾਂ, ਲਾਉਣੇ ਗੱਲ ਟਿਕਾਣੇ, ਤੁਸੀਂ ਵੀਡੀਓ ਵੇਖੋ ਬਣ ਕੇ ਥੋੜੇ ਜਿਹੇ ਸਿਆਣੇ। ਆਓ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ ਜੀ ਬਹੁਤ।
ਸਿਹਤਾਂ ਤੇ ਪਰਿਵਾਰ ਵੀਰੇ?
ਹਾਂਜੀ, ਬਹੁਤ ਵਧੀਆ, ਸਾਰੇ ਠੀਕ ਆ ਬਾਈ ਜੀ।
ਚਲੋ ਸ਼ੁਕਰ ਹੈ ਬਾਈ। ਇੱਕ ਵਾਰੀ ਨਾਮ ਸਾਂਝਾ ਕਰ ਦਈਏ ਆਪਣਾ
ਹਾਂਜੀ, ਵਧੀਆ। ਨਾਮ ਬਾਈ ਜੀ ਬਲਜੀਤ ਸਿੰਘ ਜੀ, ਪਿੰਡ ਚੀਦਾ ਜੀ, ਜ਼ਿਲ੍ਹਾ ਮੋਗਾ ਜੀ।
ਜੀ। ਠੀਕ ਆ। ਅੱਛਾ, ਘਰ ਆਪਣਾ ਸੱਥ ਦੇ ਕੋਲੇ ਆ ਗਿਆ।
ਠੀਕ ਹੈ ਜੀ। ਘਰ ਆਪਣਾ ਸੱਥ ਕੋਲੇ ਰਹਿ ਗਿਆ ਜੀ।
ਠੀਕ ਆ ਵੀਰੇ।
ਠੀਕ ਹੈ ਜੀ।
ਅੱਛਾ ਵੀਰੇ, ਫਿਰ ਪਸ਼ੂ ਪਾਲਣ ਦਾ ਸ਼ੌਂਕ ਆ ਹੈ?
ਹਾਂਜੀ ਹਾਂਜੀ ਬਾਈ ਜੀ, ਆਪਣੇ ਕੋਲੇ ਪਸ਼ੂਆਂ ਦੀ ਫਿਰ ਜ਼ਿਆਦਾ ਹੁਣ ਦੋ ਮਗਰ ਵੱਛੀਆਂ ਹੋ ਗਈਆਂ ਜੀ ਤਿਆਰ ਆ।
ਠੀਕ ਆ, ਸ਼ੌਂਕ ਐਚ ਐਫ ਦਾ ਹੀ ਹੈ।
ਤੇ ਹਾਂਜੀ, ਐਚ ਐਫ ਦਾ ਹੀ ਸ਼ੌਂਕ ਆ ਜੀ। ਐ ਫਿਰ ਬੰਨਣ ਦੀ ਸਮੱਸਿਆ ਜੀ, ਉਹਦੇ ਕਰਕੇ ਫਿਰ ਸੋਚਿਆ ਵੀ ਇੱਕ ਵੈੜ ਆਪਾਂ ਸੇਲ ਕਰ ਦਈਏ।
ਠੀਕ ਹੈ ਵੀਰੇ। ਹੂੰ ਨਹੀਂ ਜ਼ਰੂਰੀ ਹੈ ਵੀਰੇ, ਆਪਣੀ ਕਮਾਈ ਵੀ ਫਸਾਈ ਤਾਂ ਇਹੀ ਹੈ ਨਾ ਵੀਰੇ।
ਹਾਂਜੀ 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 ਹਾਂਜੀ।
ਹੂੰ ਅੱਛਾ, ਪਰਲੇ ਪਾਸੇ ਇੱਕ ਵੱਡੀ ਗਾਂ ਖੜੀ ਹੋਈ, ਉਹ ਫਿਰ ਕਿਵੇਂ ਖਿਲਾਰੀ ਹੋਈ ਵੀਰੇ?
ਤੇ ਉਹ ਬਾਈ ਜੀ ਆਪਣੇ ਘਰ ਦੀ ਗਾਂ ਜੀ ਉਹ ਉਹ ਹਾਂਜੀ ਹਾਂਜੀ, ਥੋੜੀ ਢਿੱਲੀ ਹੋ ਗਈ ਸੀਗੀ ਤੇ ਉਹ ਘਰ ਦੀ ਹੋਈ ਆਪਣੀ ਜੀ।
ਪਹਿਲਾਂ ਪਹਿਲੀ ਗਾਂ। ਠੀਕ ਆ। ਹੁਣ ਚੱਲਦੀ ਦੁੱਧ ਤੇ ਵੀਰੇ ਉਹ?
ਨਹੀਂ ਬਾਈ ਜੀ, ਉਹ ਦੁੱਧ ਤੇ ਨਹੀਂ ਚੱਲਦੀ ਹੁਣ, ਦੁੱਧ ਤੇ ਬਸ ਉਹ ਆ ਜੂਗੀ। ਤੇ ਉਹ ਘਰ ਦੀ ਵਹਿੜੀ ਆਪਣੇ ਜੀ।
ਠੀਕ ਹੈ ਵੀਰੇ, ਠੀਕ ਹੈ, ਮਤਲਬ ਖਰਾਬ ਹੋ ਗਈ ਥੋੜੀ ਜਿਹੀ ਨਾ।
ਹਾਂਜੀ, ਉਹ ਖਰਾਬ ਹੋ ਗਈ ਜੀ, ਬੱਚਾ ਡੈੱਡ ਹੋ ਗਿਆ ਸੀ ਉਹਦਾ।
ਅੱਛਾ ਵੀਰੇ, ਫਿਰ ਆਹ ਸਾਰੀਆਂ ਪ੍ਰੋਪਰ ਸੀਮਨ ਵਾਲੀਆਂ ਰੱਖੀਆਂ ਹੋਈਆਂ?
ਹਾਂਜੀ ਹਾਂਜੀ, ਉਹ ਆਪਣੀ ਘਰ ਦੀ ਵੱਛੀ, ਚਿੱਟੀ ਗਾਂ ਦੀ ਵੱਛੀ ਹੈ ਜੀ।
ਠੀਕ ਹੈ। ਜੇ ਜਿਹੜੀ ਇੱਧਰਲੇ ਪਾਸੇ ਵੱਡੀ ਗਾਂ ਜਿਹਦੇ ਨਾਲ ਉਹ ਖੋਲੀ ਆਪਾਂ ਹਨਾ।
ਹਾਂਜੀ ਹਾਂਜੀ ਹਾਂਜੀ, ਜਿਹਦੇ ਨਾਲੋਂ ਖੋਲੇ ਜੀ।
ਠੀਕ ਹੈ, ਇਹ ਇਹਦੀ ਮਾਂ ਵਾ ਹੈ।
ਇਹਦੀ ਮਾਂ ਜੀ ਗਾਂ ਦੀ।
ਕਿੰਨੇ ਦੁੱਧ ਚੱਲਦੀ ਹੈ ਵੀਰੇ?
ਇਹ ਇਸ ਟਾਈਮ ਹੁਣ ਢਾਈ ਮਹੀਨੇ ਸੂਈ ਨੂੰ ਹੋ ਗਏ, ਤੀਹ ਤੀਹ ਕਿਲੋ ਦੇ ਉੱਤੇ ਹੈ ਜੀ।
ਠੀਕ ਹੈ ਵੀਰੇ। ਤੇ ਆਹ ਨਾਲ ਵਾਲੀ ਵੱਛੀ ਵੀਰੇ,
ਨਾਲ ਵਾਲੀ ਵੱਛੀ ਵੀ ਮੰਨ ਲਓ ਜੀ, ਉਹ ਦੂਜੀ ਗਾਂ ਸੀ ਆਪਣੀ, ਉਹ ਸੇਲ ਕਰਤੀ ਜੀ।
ਤੇ ਇਹ ਕਿੰਨੇ ਤੇ ਚੱਲਦੀ ਹੈ ਵੱਡੇ ਬਈ? ਹੈਗੇ ਪੱਚੀ ਪੱਚੀ ਤੀਹ ਤੀਹ ਦੇ ਘੇਰੇ।
ਇਹ ਹਾਂਜੀ ਛੱਬੀ ਸਤਾਈ ਤੇ ਚੱਲਦੀਆਂ ਵਹਿੜਾਂ ਜੀ,
ਬਸ ਠੀਕ ਹੈ। ਉਹ ਇਹ ਮੰਨ ਲਾ ਇੱਕ ਗੱਲ ਕਹਿ ਸਕਦੇ ਆਪਾਂ ਵੀ ਪ੍ਰੋਪਰ, ਹਾਂ ਪ੍ਰੋਪਰ ਸੀਮਨ ਦਾ ਰਿਕਾਰਡ ਹੀ ਵਰਤਦੇ ਆ।
ਪੱਚੀ ਤੋਂ ਉੱਪਰ ਉੱਪਰ ਚੱਲਦੀਆਂ ਆਪਣੀਆਂ ਵਹਿੜਾਂ ਜੀ। ਹਾਂਜੀ ਹਾਂਜੀ, ਆਪਣੇ ਕੋਲ ਸਾਰੀਆਂ ਦੇ ਸੀਮਨ ਦਾ ਰਿਕਾਰਡ ਹੈਗਾ ਜੀ।
ਨਹੀਂ ਬਾਈ ਸਿਆਣੀ ਗੱਲ ਆ ਯਾਰ। ਹੂੰ ਨਹੀਂ ਚੰਗੀ ਗੱਲ ਆ।
ਠੀਕ ਹੈ ਜੀ।
ਅੱਛਾ ਵੀਰੇ, ਜਿਹੜੀ ਆਪਾਂ ਵੈੜ ਵੇਚਣੀ ਆ ਇਹ ਸਨੋਮੈਨ ਦੀ ਆਪ ਆ ਕੇ ਪੇਪਰ ਦਾ ਲੱਗਿਆ ਹਨਾ।
ਪੇਪਰ ਦਾ ਇਹਦੇ ਸੀਮਨ ਲੱਗਾ ਜੀ।
ਹੂੰ ਲੈ ਵੀ ਆ ਬਾਈ ਆ ਕਾਰਡ ਆ, ਚੰਗੇ ਡਾਕਟਰਾਂ ਦੀ ਨਿਸ਼ਾਨੀ ਆ, ਜਿਹੜੇ ਮੰਨ ਲਾ ਜਿਨ੍ਹਾਂ ਨੂੰ ਕਿਸੇ ਫਾਰਮਰ ਨੂੰ ਅੱਗੇ ਵਧਾਉਣ ਦੀ ਪ੍ਰਸੁੱਤਾ ਹੁੰਦੀ ਆ, ਵੀ ਪ੍ਰਭਾਵਤਾ ਹੁੰਦੀ ਆ, ਉਹ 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 ਆ ਕੰਮ ਕਰਦੇ ਆ ਮਿੱਤਰੋ। ਵੇਖੋ ਤੁਸੀਂ, ਬਾਈ ਨੇ ਪ੍ਰੋਪਰ ਰਿਕਾਰਡ ਦਿੱਤਾ ਤਾਂ ਹੋਇਆ ਨਾ ਬਾਈ, ਸਵਾਦ ਹੈ ਨਾ। ਅੱਛਾ ਵੀਰੇ, ਡਾਕਟਰ ਹੈਗਾ ਮਨਪ੍ਰੀਤ ਬਾਈ ਸੇਖੇ ਜੀ, ਸੇਖੇ ਕਲਾਂ, ਠੀਕ ਹੈ ਬਈ, ਜਿਉਂਦਾ ਰਹੇ ਮਨਪ੍ਰੀਤ ਬਾਈ, ਤੇਰੀ ਜਿਹੜੀ ਪ੍ਰੈਕਟਿਸ ਨੂੰ ਸਲਾਮ ਆ ਭਰਾਵਾ।
ਹਾਂਜੀ ਹਾਂਜੀ ਬਾਈ। ਮਨਪ੍ਰੀਤ ਸੇਖਾ ਜੀ। ਹਾਂਜੀ ਹਾਂਜੀ, ਮਨਪ੍ਰੀਤ ਸੇਖ। ਹਾਂ,
ਅੱਛਾ ਵੀਰੇ, ਇਹਦੀ ਕੀ ਡਿਟੇਲ ਆ, ਇਹਦੇ ਕਿੰਨੇ ਦਿਨ ਬਾਕੀ ਆ ਹੁਣ?
ਇਹਦੇ ਬਾਈ ਜੀ ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਤਿੰਨ ਪੰਜ ਨੂੰ ਪੂਰੇ ਹੁੰਦੇ ਆ ਤੇ ਸੂਣ ਦਾ ਨਹੀਂ ਪਤਾ ਪ੍ਰਮਾਤਮਾ ਦੇ ਘਰ ਦਾ, ਦੋ ਦਿਨ ਵੱਧ ਵੀ ਲੈ ਸਕਦੀ ਆ ਤੇ ਦੋ ਦਿਨ ਮੰਨ ਲਓ ਘੱਟ ਵੀ ਲੈ ਸਕਦੀ ਆ।
ਹੂੰ ਹਾਂ ਠੀਕ ਹੈ, ਤਿਆਰੀ ਦੇ ਵਿੱਚ ਬਿਲਕੁਲ ਮੁਕੰਮਲ ਆ ਹਨਾ।
ਹਾਂਜੀ ਹਾਂਜੀ ਬਾਈ ਜੀ।
ਹੂੰ ਅੱਛਾ ਵੀਰੇ, ਥੱਲੋਂ ਬਾਲਾ ਜਿਵੇਂ ਬਣ ਜੂਗੀ ਹੋਰ ਤਿਆਰੀ ਦੇ ਵਿੱਚ ਹਨਾ।
ਹਾਂਜੀ ਹਾਂਜੀ ਬਾਈ ਜੀ, ਬਾਕੀ ਆਪਣੇ ਕੋਲ ਫਿਕਸ ਆਰਡਰ ਦੀਆਂ ਹੀ ਵਹਿੜਾਂ ਸਾਰੀਆਂ ਜੀ, ਕੋਈ ਐ ਲੌਂਕਵੇਂ ਆਰਡਰ ਦੀਆਂ ਵਹਿੜਾਂ ਨਹੀਂ ਆਪਣੇ ਕੋਲ।
ਹੂੰ ਲੈ ਪੁੱਤ ਲੇਵਾ, ਹੂੰ ਲੈ ਪੁੱਤ ਲੇਵਾ ਜ਼ਰੂਰ ਵਿਖਾ ਦੇ ਕੇਰਾਂ ਦੀ ਇਹਦਾ।
ਹਾਂ, ਫਿਕਸ ਆਰਡਰ ਦੀਆਂ ਹੀ ਆ ਜੀ, ਸਾਰੀਆਂ ਗਾਈਆਂ ਦੇ ਫਿਕਸ ਹੀ ਆਰਡਰ ਆ ਜੀ।
ਹੂੰ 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 ਪਿਊਸ ਕਰੀ। ਅੱਛਾ, ਬਿਊਟੀ ਬਾਡੀ ਬੜੀ ਕਮਾਲ ਆ ਵੱਛੀ ਦੇ ਹਨਾ ਬਾਈ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਹਾਂ, ਤੋਰਦੀ ਬਾਈ ਕੱਲੀ ਮਾੜੇ ਜੇ ਫੁਲਕਾਰੀ ਪਾਈ ਦਾ ਇਲਾਜ ਆਏ ਮਿੱਤਰੋ।
ਉਧਰ ਹੀ ਲੈ ਕੇ ਜਾਊਂਗਾ ਜੀ,
ਹਾਂ, ਤੋਰਦੀਆਂ ਨੂੰ ਲੰਮੀ ਮਾੜੀ ਜੀ ਰੂੜੀ ਵਾਲੇ ਪਾਸੇ ਨੂੰ ਲੈ ਜੀ। ਲੈ ਵੀ ਮਿੱਤਰੋ, ਕੋਕੇ ਜਿਹੜੀ ਫਿਰਦੀ ਆ ਕਰਮਾਂ ਵਾਲੀ, ਵੇਖੋ ਮਿੱਤਰੋ ਫੇਸ ਕੁਆਲਿਟੀ, ਆਰਡਰ ਦੀ ਕੁਆਲਿਟੀ। ਹਜੇ ਦੁੱਧੋਂ ਵੱਛੀ ਪੂਰੀ ਟਿਕਾਣੇ ਰਹੂਗੀ, ਬਣਾਊਗੀ ਫਿਕਸ ਆਰਡਰ ਦੇ ਵਿੱਚ ਹੀ। ਲੇਵਾ ਜਿਹੜਾ ਉਹ ਬਾਹਲਾ ਖਲਾਰਾ ਨਹੀਂ ਖਿਲਾਰਦੀ, ਪਰ ਸੂਣ ਤੋਂ ਬਾਅਦ ਜਦੋਂ ਜਿਵੇਂ ਸੂਪੂਗੀ ਉਵੇਂ ਉਵੇਂ ਦੁੱਧ ਤੇ ਆ ਗਏ ਵਧੀਆ ਸੋਹਣਾ ਤਿਆਰ ਹੋ ਜੂਗੀ ਜਿਹੜੀ ਥੱਲੋਂ ਮਿੱਤਰੋ ਬੰਨਦੇ ਵੀਰੇ ਇੱਥੇ ਬਈ।
ਉੱਥੇ ਹੀ ਲੈ।
ਇਹ ਮੰਨ ਲਓ ਸਨੋਮੈਨ ਦੀ ਆਪ ਅੱਗੇ ਪਾਈਪਰ ਦਾ ਸੀਮਨ ਲੱਗਾ, ਫਿਰ ਜਿਹੜੇ ਸੀਮਨ ਆ ਦੋਵੇਂ ਰਿਕਾਰਡ ਆ, ਉਹ ਤੁਸੀਂ ਬਾਤ ਕਮਾਲ ਜਾਣਦੇ ਆ ਕਿ ਕੀ ਬਾ ਕਮਾਲ ਰਿਜ਼ਲਟ ਆ ਜਿਹੜੇ ਉਹਨਾਂ ਦੇ ਆਏ ਹੋਏ ਆ। ਦੇਖ ਸਕਦੇ ਬੱਚੀ ਦੀ ਤਿਆਰੀ, ਲੇਵੇ ਨੂੰ ਥਣ ਦਾ ਸਾਈਜ਼, ਆਪਸੀ ਦੂਰੀ, ਦਿਨ ਪੰਜ ਸੱਤ ਹਜੇ ਕੱਢ ਜੂਗੀ ਕਰਮਾਂ ਵਾਲੀ, ਤਿਆਰ ਹੁੰਦੀ ਹੁੰਦੀ ਬਹੁਤ ਸੋਹਣੀ ਤਿਆਰ ਹੋ ਜੂਗੀ। ਅੱਛਾ ਵੀਰੇ, ਰੇਟ ਕੀ ਰੱਖਿਆ ਪਾਈ ਇਹਦਾ?
ਰੇਟ ਬਾਈ ਜੀ ਇਹਦਾ ਇੱਕ ਸੱਠ ਆ ਜੀ।
ਇੱਕ ਲੱਖ ਸੱਠ ਹਜ਼ਾਰ ਰੁਪਇਆ, ਮਾਨਤਾਨ ਵਿੱਚ ਹੋ ਜਾਊਗਾ।
ਹਾਂਜੀ ਬਾਈ ਜੀ, ਮਾਨ ਤਾਨ ਕਰਾਂਗੇ ਜੀ।
ਠੀਕ ਹੈ ਵੀਰੇ, ਨੰਬਰ ਆਪਣਾ ਕਿੰਨਾ ਵੱਡੇ ਬਾਈ
ਹਾਂਜੀ, ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਜੀ ਗਿਆਰਾਂ ਜ਼ੀਰੋ ਅਠਵੰਜਾ ਜੀ।
ਜੀ? ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਗਿਆਰਾਂ ਜ਼ੀਰੋ ਅਠਵੰਜਾ ਜੀ,
ਜੀ ਚੁਰਾਨਵੇਂ ਇੱਕ ਸੌ ਇਕਹੱਤਰ ਗਿਆਰਾਂ ਜ਼ੀਰੋ ਛਪੰਜਾ, ਇਸ ਨੰਬਰ ਤੇ ਬਾਈ ਨਾਲ ਕਰਿਓ ਮਿੱਤਰੋ ਗੱਲਬਾਤ।
ਜ਼ੀਰੋ ਅਠਵੰਜਾ ਜੀ।
ਪਿੰਡ ਚੀਦਾ, ਜ਼ਿਲ੍ਹਾ ਲੱਗਦਾ ਨੂੰ ਵੀਰੇ ਕਿਹੜਾ, ਮੋਗੇ ਹੀ ਨਾ ਵੇ?
ਮੋਗਾ ਬਾਈ ਜੀ, ਮੋਗਾ।
ਹਾਂ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ।
ਹਾਂਜੀ।
ਬਾਕੀ ਗੱਲਬਾਤ ਲਈ ਤੁਹਾਨੂੰ ਜਾਨਵਰ ਦਿਖਾਇਆ ਪੂਰਾ ਇੰਡਾ।